ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕਹਿੰਦੇ ਹੁੰਦੇ ਨੇ ਕਿ ਪਿਆਰ ਦਿਲ ਤੋਂ ਹੋਵੇ ਤਾਂ ਹਮਸਫਰ ਹਰ ਹਾਲਾਤਾਂ ਵਿੱਚ ਸਾਥ ਨਿਭਾਉਂਦਾ ਹੈ। ਇਸ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਇਹ ਭੈਣ ਨੂੰ, ਜਿਸਦਾ ਕਿ ਵਿਆਹ ਹੋਣਾ ਸੀ ਤੇ ਵਿਆਹ ਵਾਲੇ ਦਿਨ ਹੀ ਇਹ ਭੈਣ ਬਹੁਤ ਜ਼ਿਆਦਾ ਬਿਮਾਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਿ ਇਹ ਭੈਣ ਨੂੰ ਹਸਪਤਾਲ ਵਿੱਚ ਐਡਮਿਟ ਕਰਵਾਇਆ ਜਾਂਦਾ ਹੈ, ਕਿਉਂਕਿ ਇਹ ਭੈਣ ਦੀ ਹਾਲਤ ਬਹੁਤ ਜ਼ਿਆਦਾ ਖਰਾਬ ਸੀ। ਪਰ ਉਸੇ ਦਿਨ ਹੀ ਇਹ ਭੈਣ ਦਾ ਵਿਆਹ ਹੋਣਾ ਸੀ। ਪਰ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਵਿਆਹ ਵਾਲਾ ਮੁੰਡਾ ਆਪਣੀ ਬਰਾਤ ਹਸਪਤਾਲ ਵਿੱਚ ਹੀ ਲੈ ਕੇ ਆ ਜਾਂਦਾ ਹੈ। ਤੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਭੈਣ ਬਿਮਾਰ ਹੁੰਦੀ ਹੈ ਤੇ ਵਿਆਹ ਵਾਲਾ ਮੁੰਡਾ ਹਸਪਤਾਲ ਵਿੱਚ ਬਰਾਤ ਲੈ ਕੇ ਪਹੁੰਚ ਕੇ ਇਹ ਭੈਣ ਦੇ ਨਾਲ ਵਿਆਹ ਕਰ ਲੈਂਦਾ ਹੈ। ਕਈ ਲੋਕੀ ਕਹਿੰਦੇ ਨੇ ਕਿ ਦੁਨੀਆ ਮਤਲਬੀ ਆ, ਤੇ ਇਸ ਵੀਡੀਓ ਨੇ ਸਾਰੇ ਲੋਕ ਝੂਠੇ ਪਾ ਦਿੱਤੇ ਕਿ ਇਸ ਦੁਨੀਆ ਵਿੱਚ ਸਾਰੇ ਲੋਕ ਮਤਲਬੀ ਨਹੀਂ ਹੁੰਦੇ, ਕੁਝ ਲੋਕ ਪਿਆਰ ਵੀ ਨਿਭਾਉਣਾ ਜਾਣਦੇ ਹੁੰਦੇ ਨੇ। ਇਸ ਲਾੜੇ ਨੇ ਪਿਆਰ ਦੀ ਬਹੁਤ ਹੀ ਸੋਹਣੀ ਮਿਸਾਲ ਕਾਇਮ ਕੀਤੀ ਹੈ। ਵਾਹਿਗੁਰੂ ਇਸ ਜੋੜੀ ਨੂੰ ਹਮੇਸ਼ਾ ਖੁਸ਼ ਰੱਖੇ। ਬਾਕੀ ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਰੱਬ ਰਾਖਾ।